ਸੂਤ ਨਸ਼ਾ ਰੋਧੇ ਵਿੱਚ ਅ ਸਰੋਜਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਪਰਸੋਂ ਅ ਜ 27 ਨੂੰ ਅ ਅਕਤੂਬਰ 2025 ਨੂੰ 2 ਕਿਲੋ 80 ਗ੍ਰਾਮ ਹੈਰਨ ਤੇ ਇੱਕ ਬਲੌਕ ਪਿਸਤਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕੀ ਕਰਨ ਸਫਲਤਾ ਹਾਸਲ ਹੋਈ ਹੈ ਇੱਥੇ ਦਸਨਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਤ ਹੋਈ ਹੈ ਜਸਵਿੰਦਰ ਸਿੰਘ ਤੇ ਅਰਸ਼ਦੀਪ ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਫਰੋਜ਼ ਕੋ ਪੁਲਿਸ ਨੂੰ ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਚੱਲ ਰਿਆ ਸੀ ਤਾਂ ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹੱਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਗ੍ਰਿਫਤਾਰ ਕਰਨ ਸਫਲਤਾ ਹਸੀ ਜੀ ਇਹ ਬੰਦੇ ਇਹਨਾਂ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਪੜ ਕੇ ਕਾਫੀ ਇਸ ਨਸ਼ੇ ਦੇ ਸਬੰਧ ਦੇ ਵਿੱਚ ਤਸਕਰੀ ਠਲਪੋ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1.5 ਕਿਲੋ ਦਾ ਅ ਅਰਸ਼ਦੀਪ ਤੇ ਪਰਚਾ ਦਰਜ ਹੋਇਆ ਸੀ। ਇਹ ਕਿਹੜਾ ਰਹਿਣੋ ਆ? ਅਰਸ਼ਦੀਪ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਜਲਾਲਪੁਰ। ਤੇ ਹੁਣ ਹਬੀਬ ਵਾਲੇ ਰਹਿੰਦੇ ਜੀ। ਅਗਲੀ ਕਾਫੀ ਇਹਨੂੰ ਬਿਲਕੁਲ ਜੀ ਇਹ ਤਾਂ ਕੇਸ ਡਿਸਟ੍ਰੀਬਿਊਟਰ ਹੋ ਗਿਆ ਜਿਹੜੀ ਪੁਸ਼ਗੀ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਹੋਊ ਕਰਾਂ। ਪਾਕਿਸਤਾਨ ਤੋਂ ਹੀ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈ ਉੱਧਰੋਂ ਉਹ ਜਿਹੜੇ ਉੱਥੋਂ ਦੇ ਸਮੱਗਲਰਸ ਐ ਉਹੀ ਜਿਹੜਾ ਆਪਣਾ ਮਾਲ ਖਰਾਬ ਕਰਨ ਦੀ ਕੋਸ਼ਿਸ਼ ਐ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ ਪੁਲਿਸ ਬਹੁਤ ਐਕਟਿਵ ਐ ਐਕਟਿਵਲੀ ਜਿਹੜੇ ਕੰਮ ਕਰ ਰਿਹਾ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੁੰਦੇ। ਜੋ ਕਿ ਨਸ਼ਾ ਰੋਧ ਦੇ ਵਿੱਚ ਅ ਰੋਜ਼ਪਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ। ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅੱਜ ਸਤਾਈ ਨੂੰ ਅਕਤੂਬਰ 2025 ਨੂੰ 2 ਕਿਲੋ 80 ਗ੍ਰਾਮ ਹਿਰਨ ਤੇ ਇੱਕ ਬਲੌਕ ਪਿਸਤਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕੀ ਕਰਨ ਸਫਲਤਾ ਹਾਸਲ ਹੋਈ ਹੈ ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਦ ਹੋਈ ਹੈ ਜਸਵਿੰਦਰ ਸਿੰਘ ਤੇ ਅਰਸ਼ਦੀਪ ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਮਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਫਰੋਜ਼ਗੋ ਪੁਲਿਸ ਨੂੰ ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਚੱਲ ਰਿਹਾ ਸੀ ਤਾਂ ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹੱਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਆ ਗ੍ਰੈਫਟ ਕਰਨ ਸਫਲਤਾ ਜੀ ਇਹ ਬੋਲਿਆ ਨੇ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਫੜ ਕੇ ਕਾਫੀ ਇਸ ਨਸ਼ੇ ਦੇ ਸੰਬੰਧ ਦੇ ਵਿੱਚ ਤਸਕਰੀਜ਼ ਠਲਪੋ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1.5 ਕਿਲੋ ਦਾ ਅ ਅਰਸ਼ਦੀਪ ਤੇ ਪਰਚਾ ਦਰਜ ਕੀਤਾ ਹੋਇਆ ਰਹੇ ਨਾ ਅਰਸ਼ਦੀਪ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਜਲਾਲਪੁਰ ਤੇ ਹੁਣ ਹਬੀਬ ਵਾਲੇ ਰਹਿੰਦਾ ਜੀ ਅਗਲੀ ਕਾਫੀ ਇਹਨਾਂ ਨੂੰ ਬਿਲਕੁਲ ਜੀ ਤਾਂ ਕੇਸ ਜੈਸਟਰ ਹੋ ਗਿਆ ਜਿਹੜੀ ਪੁਛਗਿਸ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਰੂ ਕਰਾਂ ਪਾਕਿਸਤਾਨ ਤੋਂ ਹੀ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈ ਉੱਧਰੋਂ ਉਹ ਜਿਹੜੇ ਉੱਥੋਂ ਦੇ ਸਮੱਗਲਰਸ ਆ ਉਹੀ ਜਿਹੜਾ ਆਪਣਾ ਮਾਲ ਖਰਾਬ ਕਰਨ ਦੀ ਕੋਸ਼ਿਸ਼ ਹੈ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ ਪੁਲਿਸ ਬਹੁਤ ਐਕਟਿਵ ਹੈ ਐਕਟਿਵਲੀ ਜਿਹੜੇ ਕੰਮ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੁੰਦੇ ਆ